ਸਾਰੇ ਪੰਜਾਬ ਦੇ ਵਿੱਚ ਰੋਸ਼ਨ ਪੰਜਾਬ ਦੇ ਨਾਂ ਦਾ ਪ੍ਰੋਗਰਾਮ ਸਵੇਰੇ ਹੋਇਆ ਔਰ ਜਿਹਦੇ ਵਿੱਚ ਮਾਨਯੋਗ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਬਿਜਲੀ ਨੂੰ ਵਧੀਆ ਕਰਨ ਲਈ, ਜ਼ਿਆਦਾ ਟਰਾਂਸਫਾਰਮਰ ਲਾਉਣ ਲਈ, ਸਬ ਸਟੇਸ਼ਨ ਲਾਉਣ ਲਈ, ਕੇਬਲ ਚੇਂਜ ਕਰਨ ਲਈ, ਤਾਰਾਂ ਪਾਉਣ ਲਈ, ਕਾਲ ਸੈਂਟਰ ਦੀਆਂ ਸੀਟਾਂ ਵਧਾਉਣ ਵਾਸਤੇ, ਹਰ ਪੱਖੋਂ ਬਿਜਲੀ ਨੂੰ ਵਧੀਆ ਤਰੀਕੇ ਨਾਲ ਨਿਰਵਿਘਨ ਦੇਣ ਵਾਸਤੇ ਔਰ ਪੰਜਾਬ ਦੇ ਲੋਕਾਂ ਨੂੰ ਬਿਜਲੀ ਦੀ ਕੱਟ ਤੋਂ ਖਲਾਸੀ ਕਰਨ ਵਾਸਤੇ 5000 ਕਰੋੜ ਰੁਪਏ ਦਾ ਪ੍ਰੋਜੈਕਟ ਸਮੁੱਚੇ ਪੰਜਾਬ ਵਾਸਤੇ ਅੱਜ ਉਹਦਾ ਉਦਘਾਟਨ ਵਿਧੀਵਤ ਤਰੀਕੇ ਨਾਲ ਸਵੇਰੇ 11 ਵਜੇ ਜਲੰਧਰ ਤੋਂ ਕੀਤਾ। ਔਰ ਅੱਜ ਮੈਨੂੰ ਖੁਸ਼ੀ ਆ ਕਿ ਸਾਡੇ ਜ਼ਿਲ੍ਹੇ ਦੇ ਵਿੱਚ 129 ਕਰੋੜ ਰੁਪਏ ਦੇ ਨਾਲ ਬਿਜਲੀ ਦੇ ਸੁਧਾਰ ਜਿਹੜੇ ਨੇ ਹੋ ਰਹੇ ਨੇ। ਆਪਾਂ ਅੱਜ ਤਿਬੜੀ ਰੋਡ ਤੇ ਖੜੇ ਆ, ਨਾਮ ਵਾਲੇ ਮੰਦਿਰ ਦੇ ਕੋਲ ਇਹ ਟਰਾਂਸਫਾਰਮਰ ਸੀਗਾ, ਜਿੱਥੇ 100 ਘਰ ਪਿਛਲੇ ਤੇ 100 ਅਗਲੇ ਪਾਸੇ, ਕਿਤੇ ਵੋਲਟੇਜ ਦੀ ਪ੍ਰੋਬਲਮ ਸੀ, ਕਿਤੇ ਕੱਟ ਦੀ ਪ੍ਰੋਬਲਮ ਸੀ, ਹੁਣ ਉਹ ਸਾਰੀ ਦੂਰ ਹੋ ਜੂਗੀ। ਔਰ 100 ਕਿਲੋਵਾਟ ਦਾ ਇਹ 100 ਕੇਵੀਏ ਦਾ ਟਰਾਂਸਫਾਰਮਰ ਜਿਹੜਾ ਅੱਜ ਇਹਦੇ ਰੱਖਿਆ ਗਿਆ ਔਰ ਇਹਦੀ ਸਪਲਾਈ ਵੀ ਸ਼ੁਰੂ ਕਰਤੀ ਹੈ ਔਰ ਇਹਦੇ ਪਿੱਛੇ ਜਿਹੜੀ ਤਾਰਾਂ ਨੇ ਉਹ ਚੇਂਜ ਹੋ ਕੇ ਕੇਬਲ ਉਹਦੀ ਪੈ ਜੂਗੀ।
ਹਾਂ, 100 ਕੇਵੀਏ ਦਾ ਟ੍ਰਾਂਸਫਾਰਮਰ। ਸਪਲਾਈ ਜਿਹੜੀ ਕੇਬਲ ਪੈ
ਸੋ ਇਸੇ ਤਰੀਕੇ ਨਾਲ ਸਾਡੇ ਸਾਰੇ ਜ਼ਿਲ੍ਹੇ 'ਚ ਔਰ ਸ਼ਹਿਰ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬਿਜਲੀ ਦੀਆਂ ਤਾਰਾਂ ਨੇ, ਕਿਤੇ ਲਮਕੀਆਂ ਨੇ, ਕਿਤੇ ਬਕਸੇ ਖਰਾਬ ਹੈਗੇ ਨੇ, ਉਹ ਸਾਰਾ ਕੁਝ ਬਹੁਤ ਜੰਗੀ ਪੱਧਰ ਦੇ ਉੱਪਰ ਰੈਨੋਵੇਟ ਹੋਣ ਜਾ ਰਿਹਾ। ਸੋ ਮੇਰੇ ਨਾਲ ਅੱਜ ਸਬਰਬਨ ਦੇ ਐਸਡੀਓ ਸਰਦਾਰ ਗੁਰਮੀਤ ਸਿੰਘ ਜੀ, ਉਹਨਾਂ ਦੇ ਸਾਰੇ ਸਟਾਫ ਦੇ ਮੈਂਬਰ ਸਾਹਿਬਾਨ ਖੜੇ ਨੇ, ਸਾਡੇ ਪਾਰਟੀ ਦੇ ਬਲਾਕ ਪ੍ਰਧਾਨ ਸ਼੍ਰੀ ਮੋਹਨ ਲਾਲ ਜੀ ਜਿਹੜੇ ਘਰਾਲੇ ਤੋਂ ਔਰ ਸਭ ਤੋਂ ਵੱਧ ਫਾਇਦਾ ਇਸ ਇਲਾਕੇ ਨੂੰ ਹੋਣ ਵਾਲਾ ਮੋਹਨ ਲਾਲ ਜੀ। ਸੋ ਤੁਸੀਂ ਸਾਰੇ ਅੱਜ ਵਧਾਈ ਦੇ ਪਾਤਰ ਹੋ ਔਰ ਮੈਂ ਅੱਜ ਮਾਨਯੋਗ ਮੁੱਖ ਮੰਤਰੀ ਜੀ ਦਾ, ਭਗਵੰਤ ਮਾਨ ਜੀ ਦਾ ਔਰ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਜਿਹੜਾ ਮਸਲਾ ਬਿਜਲੀ ਦਾ ਇੰਨੇ ਸਾਲਾਂ ਤੋਂ ਅਣਗੌਲਿਆ ਪਿਆ ਸੀਗਾ ਔਰ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਕੋਈ ਇਹਦੇ ਲਈ ਕਦਮ ਨਹੀਂ ਸੀ ਚੁੱਕੇ, ਅੱਜ ਬਹੁਤ ਵੱਡਾ ਪ੍ਰੋਜੈਕਟ 5000 ਰੁਪਏ ਦਾ ਸਮੁੱਚੇ ਪੰਜਾਬ ਲਈ ਤੇ 129 ਕਰੋੜ ਰੁਪਏ ਦਾ ਸਾਡੇ ਜ਼ਿਲ੍ਹੇ ਗੁਰਦਾਸਪੁਰ ਵਾਸਤੇ ਪੈਸਾ ਦੇ ਕੇ ਆਹ ਸਾਰਾ ਬਿਜਲੀ ਦਾ ਜਿਹੜਾ ਸਿਸਟਮ ਆ, ਉਹਨੂੰ ਠੀਕ ਕਰਨਾ। ਸੋ ਪਰਮੇਸ਼ਵਰ ਕਿਰਪਾ ਕਰੇ। ਅੱਜ ਮੈਨੂੰ ਇਸ ਗੱਲ ਦਾ ਮਾਣ ਤੇ ਫਖਰ ਆ ਕਿ ਜਿਹੜਾ 22 ਦੇ ਵਿੱਚ ਲੋਕ ਕਹਿੰਦੇ ਸੀ ਕੀ ਹੀ ਬਦਲਾਵ ਆਊਗਾ, ਆਹ ਤੁਸੀਂ ਬਦਲਾਵ ਆਪ ਵੇਖ ਲਓ। ਇਹ ਬਦਲਾਵ ਅੱਜ ਬਿਜਲੀ ਦੇ ਖੇਤਰ ਦੇ ਵਿੱਚ ਵੀ ਤੁਹਾਨੂੰ ਨਜ਼ਰ ਆ ਰਿਹਾ, ਜਿੱਥੇ ਆਪਾਂ 300 ਯੂਨਿਟ ਬਿਜਲੀ ਮਾਫ ਕੀਤੀ ਆ ਜਾਂ ਜਿੱਥੇ ਆਪਾਂ ਕਿਸਾਨੀ ਨੂੰ 8 ਘੰਟੇ ਨਾਲੋਂ ਵੱਧ ਬਿਜਲੀ ਦੇ ਰਹੇ ਆ, ਅੱਜ ਬਿਜਲੀ ਦੀਆਂ ਕੱਟਾਂ ਨੂੰ ਖਤਮ ਕਰਨ ਵਾਸਤੇ ਆਹ ਇੰਨਾ ਵੱਡਾ ਪ੍ਰੋਜੈਕਟ ਜਿਹੜਾ ਸ਼ੁਰੂ ਕੀਤਾ ਔਰ ਇਸੇ ਤਰੀਕੇ ਨਾਲ ਇਹ ਅੱਜ ਗੁਰਦਾਸਪੁਰ ਤੋਂ ਸ਼ੁਰੂਆਤ ਆ। ਉਸ ਤੋਂ ਬਾਅਦ ਸਾਡੇ ਨਾਲ ਹੀ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਟਹਿਲ ਸਿੰਘ ਜੀ ਦਾ, ਉੱਥੋਂ ਸਾਡੇ ਜੁਆਇੰਟ ਕੋਆਰਡੀਨੇਟਰ ਸੋਸ਼ਲ ਮੀਡੀਆ ਤੋਂ ਸਰਤਾਜ ਜੀ ਨੇ, ਉੱਥੇ ਵੀ ਇੱਕ ਟਰਾਂਸਫਾਰਮਰ ਜਿਹੜਾ 25 ਤੋਂ ਵਧਾ ਕੇ ਉਹਨੂੰ 100 ਦਾ ਕਰਤਾ। ਸੋ ਹੋਰ ਸ਼ਹਿਰ ਦੇ ਇਲਾਕੇ ਦੇ ਵਿੱਚ ਵੀ ਜਿੱਥੇ ਜਿੱਥੇ ਲੋੜ ਪੈਣਗੀਆਂ ਟਰਾਂਸਫਾਰਮਰ ਦੀਆਂ, ਉਹ ਵੀ ਲੱਗਣਗੇ, ਕੇਬਲਸ ਵੀ ਪੈਣਗੀਆਂ, ਤਾਰਾਂ ਵੀ ਠੀਕ ਹੋਣਗੀਆਂ, ਬਕਸੇ ਵੀ ਠੀਕ ਹੋਣਗੇ। ਤਾਂ ਸਮੁੱਚੇ ਤਰੀਕੇ ਦੇ ਨਾਲ ਬਿਜਲੀ ਦੇ ਵਿੱਚ ਇੱਕ ਬਹੁਤ ਵੱਡਾ ਨਿਘਾਰ ਜਿਹੜਾ ਉਹ ਆਊਗਾ। ਸੋ ਮੈਂ ਮੁਬਾਰਕ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ। ਸੋ ਪਰਮੇਸ਼ਵਰ ਕਿਰਪਾ ਕਰੇ, ਇਸੇ ਤਰੀਕੇ ਦੇ ਨਾਲ ਇਹ ਜਿਹੜੀ ਸਾਡੀ ਸਰਕਾਰ ਆ, ਲੋਕਾਂ ਦੇ ਫਾਇਦੇ ਲਈ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਔਰ ਸਮਾਜ ਦੇ ਹਰ ਵਰਗ ਨੂੰ ਸਹੂਲਤ ਦੇਣ ਵਾਸਤੇ ਵਚਨਬੱਧ ਆ ਔਰ ਕਰਮਸ਼ੀਲ ਤੇ ਯਤਨਸ਼ੀਲ। ਧੰਨਵਾਦ।